ਦੇਖੋ, ਮੈਂ ਪਹਿਲੀ ਵਾਰੀ ਇਲੈਕਸ਼ਨ ਲੜੀ ਤੇ ਪਹਿਲੀ ਵਾਰ ਐਮਐਲਏ ਬਣੀ ਤੇ ਲੋਕਾਂ ਦੀ ਵੋਟ ਦੀ ਜਿਹੜੀ ਤਾਕਤ ਆ, ਉਹਨਾਂ ਨੇ ਸਾਨੂੰ ਆਮ ਘਰਾਂ ਦੇ ਬੱਚਿਆਂ ਨੂੰ ਵਿਧਾਨ ਸਭਾ 'ਚ ਭੇਜਿਆ। ਜੇ ਮੈਂ ਹਲਕੇ ਦੀ ਗੱਲ ਕਰਾਂ ਤਾਂ ਅੱਜ ਮੈਨੂੰ ਜਦੋਂ ਜਦੋਂ ਵੀ ਲੋਕਾਂ ਦੇ ਵਿੱਚ ਮੈਂ ਗਈ ਹਾਂ, ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਇਹ ਪੰਦਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ ਇਸ ਹਲਕੇ ਦੀ ਕਿਸੇ ਨੇ ਬਾਂਹ ਨਹੀਂ ਫੜੀ। ਅੱਜ ਹਲਕੇ ਦੇ ਵਿੱਚ ਸੌ ਤੋਂ ਵੱਧ ਰੋਡਸ ਅਸੀਂ ਬਣਾ ਚੁੱਕੇ ਹਾਂ। ਰੋਡਸ ਵੀ ਉਹ ਬਣਾਈਆਂ ਨੇ ਕਿਉਂਕਿ ਅਸੀਂ ਲੋਕਾਂ ਦੇ ਵਿੱਚ ਵਾਅਦਾ ਕੀਤਾ ਸੀਗਾ, ਜਿਹੜੇ ਸਾਡੇ ਬੂਥ ਲਾਉਣਗੇ, ਜਿਹੜੇ ਸਾਡੇ ਵਲੰਟੀਅਰ ਹੋਣਗੇ, ਅਸੀਂ ਹਰ ਕੰਮ ਉਹਨਾਂ ਨੂੰ ਪੁੱਛ ਕੇ ਕਰਾਂਗੇ। ਅੱਜ ਗਿਆਰਾਂ ਹਲਕੇ ਦੇ ਵਿੱਚ ਵਾਰਡ ਨੇ ਤੇ ਗਿਆਰਾਂ ਹੀ ਮੁਹੱਲਾ ਕਲੀਨਿਕ ਨੇ, ਕਿਉਂਕਿ ਇਹ ਹਲਕਾ ਉਹ ਹੈ ਜਿਹਦੇ ਵਿੱਚ ਮਾਈਗ੍ਰੈਂਟ ਲੇਬਰ ਬਹੁਤ ਹੈ ਤੇ ਅੱਜ ਇੱਕ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਢਾਈ ਸੌ ਤੋਂ ਲੈ ਕੇ ਤਿੰਨ ਸੌ ਲੋਕ ਦਵਾਈ ਲੈਣ ਜਾਂਦੇ ਨੇ।
ਜਿਸ ਏਰੀਆ ਨੂੰ ਤੁਸੀਂ ਬਿਲੋਂਗ ਕਰਦੇ ਹੋ, ਇਹ ਸਮਾਲ ਸਕੇਲ ਇੰਡਸਟਰੀ ਬੜੀ ਹੈ ਜੀ ਇੱਥੇ। ਜੇ ਆਪਾਂ ਇੰਡਸਟਰੀ ਦੀ ਗੱਲ ਕਰੀਏ, ਸਾਰੀ ਇੰਡਸਟਰੀ ਆਪਣੀ ਲੁਧਿਆਣੇ ਚੋਂ, ਮਤਲਬ ਲੁਧਿਆਣੇ ਚੋਂ ਕੀ ਪੰਜਾਬ 'ਚ ਹੀ ਭੱਜੀ ਜਾ ਰਹੀ ਹੈ ਜੀ ਬਾਹਰ, ਕਿਉਂਕਿ ਉਹਨਾਂ ਨੂੰ ਜੇ ਆਪਾਂ ਹਰਿਆਣਾ ਦਾ ਦੇਖਿਆ ਜਾਵੇ, ਹਿਮਾਚਲ ਦਾ ਦੂਜਾ, ਉਹਨਾਂ ਨੂੰ ਇੱਕ ਲਾਲਚ ਕਹਿ ਲਓ ਜਾਂ ਉਹਨਾਂ ਨੂੰ ਇੱਕ ਸੁਜੈਸਟ ਕੀਤਾ ਜਾਂਦਾ ਵੀ ਤੁਹਾਨੂੰ ਅਸੀਂ ਇੰਨੇ ਚਿਰ ਲਈ ਟੈਕਸ ਫ੍ਰੀ ਕਰ ਦਾਂਗੇ, ਕੋਈ ਜੀ ਐਸ ਟੀ ਨਹੀਂ ਲਾਵਾਂਗੇ, ਜਗ੍ਹਾ ਵੀ ਫ੍ਰੀ ਦੇਵਾਂਗੇ।
ਨਹਿਰ ਦੇ ਉੱਤੇ ਜਿਹੜੀ ਲੋਹਾਰਾ ਨਹਿਰ ਆ, ਇਹਦੇ ਤੇ ਗ੍ਰੀਨ ਬੈਲਟ ਬਣ ਰਹੀ ਆ। ਨਾਲ ਹੀ ਨਾਲ ਜਿਹੜੀ ਆ ਜੁਗਿਆਣੇ ਤੋਂ ਲੈ ਕੇ ਅਪੋਲੋ ਹਸਪੀਟਲ ਤੱਕ ਸਾਰੇ ਗ੍ਰੀਨ ਬੈਲਟ ਬਣਦੀ ਜਾ ਰਹੀ ਹੈ।
ਬਿਲਡ ਦੀ ਤੁਸੀਂ ਗੱਲ ਕਰ ਰਹੇ ਹੋ, ਰੋਕ ਜਿਹੜੀ ਉਹ ਗੰਦਗੀ ਆ, ਲਿਫਾਫੇ ਆਪਾਂ ਲਾਤੀਆਂ ਤਾਰਾਂ, ਬਥੇਰਾ ਕੁਛ ਆਪਾਂ ਰੋਕ ਕਰਤਾ, ਪਰ ਲੋਕ ਉੱਪਰ ਦੀ ਭਗਾ ਭਗਾ ਵਿੱਚ ਮਾਰਦੇ ਆ ਜੀ। ਲੋਕਾਂ ਨੂੰ ਜਿਹੜੀ ਅਵੇਅਰਨੈਸ ਦੀ ਕਿਤੇ ਨਾ ਕਿਤੇ ਕਮੀ ਆ ਜਾਂ ਸਖਤਾਈ ਦੀ ਲੋੜ ਹੈ।
ਨਹਿਰ ਦੇ ਉੱਤੇ ਜੇ ਇੱਥੇ ਜਾਲੀ ਲੱਗੀ ਆ, ਉੱਥੇ ਨਾਲ ਵਲੰਟੀਅਰ ਵੀ ਰੱਖੇ ਗਏ ਆ। ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨੀ ਅਸੀਂ ਚਲਾਨ ਵੀ ਕੀਤੇ ਆ। ਬਾਕੀ ਜਿਹੜੀ ਕੂੜੇ ਦੀ ਗੱਲ ਆ, ਅਸੀਂ ਕੂੜਾ ਕਰਕਟ ਜਿਹੜਾ ਪਲਾਟਾਂ 'ਚ ਸੁੱਟਦੇ ਆ, ਇਹਦੇ ਵਿੱਚ ਹਲਕੇ ਦੇ ਵਿੱਚ ਨੌ ਕੰਪੈਕਟਰ ਜਿਹੜੇ ਲਗਾਏ ਆ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਆਪਰੇਸ਼ਨਲ ਸਿਸਟਮ ਦੇ ਵਿੱਚ ਹੋ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਲੁਧਿਆਣੇ ਦੇ ਵਿੱਚ ਮੌਜੂਦ ਹਾਂ, ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ। ਸਾਡੇ ਨਾਲ ਮੈਡਮ ਐਮਐਲਏ ਸ਼ੀਨਾ ਨੇ। ਸੋ ਮੈਡਮ, ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿਉਂਕਿ ਤੁਸੀਂ ਮੇਰੇ ਹਲਕਾ ਦੱਖਣੀ ਦੇ ਵਿੱਚ ਆਏ ਤੇ ਜਿਹੜਾ ਦੱਖਣੀ ਦੇ ਲੋਕਾਂ ਦੀ ਜਿਹੜਾ ਮੀਟਿੰਗ ਦਾ ਪੂਰਾ ਜਿਹੜਾ ਤੁਸੀਂ ਆਪਣੇ ਕੈਮਰੇ ਦੇ ਵਿੱਚ ਕੈਦ ਕੀਤਾ ਤੇ ਲੋਕਾਂ ਦਾ ਉਤਸ਼ਾਹ ਦੇਖਿਆ।
ਮੈਡਮ, ਤੁਸੀਂ ਜਦੋਂ ਇਹ ਹਨੇਰੀ ਆਈ ਆ, ਬਾਨਵੇਂ ਨੇਤਾ ਚੁਣ ਕੇ ਜਿਹੜੇ ਗਏ ਨੇ ਵਿਧਾਨ ਸਭਾ ਦੇ ਵਿੱਚ, ਉਸ ਤੋਂ ਪਹਿਲਾਂ ਇੱਥੇ ਜਿਹੜੇ ਆਪਣੇ ਕੈਂਡੀਡੇਟ ਸੀਗੇ ਬੈਂਸ ਭਰਾ ਸੀਗੇ ਦੋਨੇ, ਉਹਨਾਂ ਦੇ ਵਿੱਚੋਂ ਇੱਕ ਨੂੰ ਤੁਸੀਂ ਹਰਾ ਰਹੇ ਹੋ, ਇੱਕ ਨੂੰ ਕਰ ਰਹੇ ਹੋ। ਪਹਿਲਾਂ ਜਿਹੜੀ ਵਿਕਾਸ ਹੈ ਲੋਕਾਂ ਦੇ ਕਹਿਣ ਮੁਤਾਬਕ ਪਹਿਲਾਂ ਵੀ ਹੋਇਆ, ਤੁਸੀਂ ਦੱਸੋ ਇਹਦੇ 'ਚ ਪਹਿਲਾਂ ਹੋਇਆ ਸੀ ਜੀ ਜਾਂ ਤੁਹਾਡੇ ਆਉਣ ਦੇ ਬਾਅਦ 'ਚੋਂ ਕੀ ਬਦਲਾਅ ਆਇਆ?
ਦੇਖੋ, ਮੈਂ ਪਹਿਲੀ ਵਾਰੀ ਇਲੈਕਸ਼ਨ ਲੜੀ ਤੇ ਪਹਿਲੀ ਵਾਰ ਐਮਐਲਏ ਬਣੀ ਤੇ ਲੋਕਾਂ ਦੀ ਵੋਟ ਦੀ ਜਿਹੜੀ ਤਾਕਤ ਆ, ਉਹਨਾਂ ਨੇ ਸਾਨੂੰ ਆਮ ਘਰਾਂ ਦੇ ਬੱਚਿਆਂ ਨੂੰ ਵਿਧਾਨ ਸਭਾ 'ਚ ਭੇਜਿਆ। ਜੇ ਮੈਂ ਹਲਕੇ ਦੀ ਗੱਲ ਕਰਾਂ ਤਾਂ ਅੱਜ ਮੈਨੂੰ ਜਦੋਂ ਜਦੋਂ ਵੀ ਲੋਕਾਂ ਦੇ ਵਿੱਚ ਮੈਂ ਗਈ ਹਾਂ, ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਇਹ ਪੰਦਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ ਇਸ ਹਲਕੇ ਦੀ ਕਿਸੇ ਨੇ ਬਾਂਹ ਨਹੀਂ ਫੜੀ। ਤੋਂ ਬਾਅਦ ਦਸ ਸਾਲ ਬੈਂਸ ਬ੍ਰਦਰ ਰਹੇ ਆ, ਉਹਨਾਂ ਦੇ ਸਮੇਂ ਦੇ ਵਿੱਚ ਵੀ ਹਲਕੇ ਦਾ ਬੁਰਾ ਹਾਲ ਸੀ। ਜੇ ਮੈਂ ਅੱਜ ਹਲਕੇ ਦੀ ਗੱਲ ਕਰਾਂ, ਅੱਜ ਹਲਕੇ ਦੇ ਵਿੱਚ ਸੌ ਤੋਂ ਵੱਧ ਰੋਡਸ ਅਸੀਂ ਬਣਾ ਚੁੱਕੇ ਹਾਂ। ਰੋਡਸ ਵੀ ਉਹ ਬਣਾਈਆਂ ਨੇ ਕਿਉਂਕਿ ਅਸੀਂ ਲੋਕਾਂ ਦੇ ਵਿੱਚ ਵਾਅਦਾ ਕੀਤਾ ਸੀਗਾ, ਜਿਹੜੇ ਸਾਡੇ ਬੂਥ ਲਾਉਣਗੇ, ਜਿਹੜੇ ਸਾਡੇ ਵਲੰਟੀਅਰ ਹੋਣਗੇ, ਅਸੀਂ ਹਰ ਕੰਮ ਉਹਨਾਂ ਨੂੰ ਪੁੱਛ ਕੇ ਕਰਾਂਗੇ। ਜਿਹੜੇ ਵਲੰਟੀਅਰ ਨੇ ਸਾਨੂੰ ਦੱਸਿਆ ਕਿ ਮੈਮ, ਮੇਰੇ ਇਸ ਵਾਰਡ 'ਚ ਇਹ ਰੋਡ ਨੂੰ ਪੱਚੀ ਸਾਲ ਹੋ ਗਏ ਬਣੀ ਨਹੀਂ, ਉਹ ਸਾਰੀਆਂ ਰੋਡਸ ਅੱਜ ਬਣਾਈਆਂ। ਅਤੇ ਬਾਕੀ ਜਿਹੜੇ ਮੁਹੱਲਾ ਕਲੀਨਿਕ ਬਣੇ ਨੇ, ਉਹ ਸਾਡੇ ਜਿੱਥੇ ਜਿੱਥੇ ਸਾਡੇ ਬਲੋਕ ਪ੍ਰਧਾਨ, ਜਿੱਥੇ ਜਿੱਥੇ ਸਾਡੇ ਵਾਰਡ ਪ੍ਰਧਾਨਾਂ ਨੇ ਸਾਨੂੰ ਸੁਜੈਸਟ ਕੀਤਾ, ਅੱਜ ਗਿਆਰਾਂ ਹਲਕੇ ਦੇ ਵਿੱਚ ਵਾਰਡ ਨੇ ਅਤੇ ਗਿਆਰਾਂ ਹੀ ਮੁਹੱਲਾ ਕਲੀਨਿਕ ਨੇ, ਕਿਉਂਕਿ ਇਹ ਹਲਕਾ ਉਹ ਹੈ ਜਿਹਦੇ ਵਿੱਚ ਮਾਈਗ੍ਰੈਂਟ ਲੇਬਰ ਬਹੁਤ ਹੈ ਅਤੇ ਅੱਜ ਇੱਕ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਢਾਈ ਸੌ ਤੋਂ ਲੈ ਕੇ ਤਿੰਨ ਸੌ ਲੋਕ ਦਵਾਈ ਲੈਣ ਜਾਂਦੇ ਨੇ। ਅਤੇ ਬਾਕੀ ਜੇ ਮੈਂ ਗੱਲ ਕਰਾਂ ਤਾਂ ਚਾਰ ਵੱਡੀਆਂ ਇੱਥੇ ਪਾਰਕ ਬਣਾਈਆਂ, ਜੁਗਿਆਣੇ ਦੇ ਵਿੱਚ, ਲੋਹਾਰਾ ਦੇ ਵਿੱਚ, ਢੰਡਾਰੀ ਦੇ ਵਿੱਚ ਅਤੇ ਬੇਗੋਆਣੇ ਦੇ ਵਿੱਚ, ਚਾਰ ਵੱਡੀਆਂ ਪਾਰਕਾਂ।
ਜੇ ਆਪਾਂ ਗੱਲ ਕੀਤੀ ਜਾਵੇ, ਜਿਸ ਏਰੀਆ ਨੂੰ ਤੁਸੀਂ ਬਿਲੋਂਗ ਕਰਦੇ ਹੋ, ਇਹ ਸਮਾਲ ਸਕੇਲ ਇੰਡਸਟਰੀ ਬੜੀ ਆ ਜੀ ਇੱਥੇ। ਜੇ ਆਪਾਂ ਇੰਡਸਟਰੀ ਦੀ ਗੱਲ ਕੀਤੀ, ਸਾਰੀ ਇੰਡਸਟਰੀ ਆਪਣੀ ਲੁਧਿਆਣੇ ਚੋਂ, ਮਤਲਬ ਲੁਧਿਆਣੇ 'ਚੋਂ ਕੀ ਪੰਜਾਬ 'ਚ ਹੀ ਭੱਜੀ ਜਾ ਰਹੀ ਹੈ ਜੀ ਬਾਹਰ, ਕਿਉਂਕਿ ਉਹਨਾਂ ਨੂੰ ਜੇ ਆਪਾਂ ਹਰਿਆਣਾ ਦਾ ਦੇਖਿਆ ਜਾਵੇ, ਹਿਮਾਚਲ ਦਾ ਦੂਜਾ, ਉਹਨਾਂ ਨੂੰ ਇੱਕ ਲਾਲਚ ਕਹਿ ਲਓ ਜਾਂ ਉਹਨਾਂ ਨੂੰ ਇੱਕ ਸੁਜੈਸਟ ਕੀਤਾ ਜਾਂਦਾ ਵੀ ਤੁਹਾਨੂੰ ਅਸੀਂ ਇੰਨੇ ਚਿਰ ਲਈ ਟੈਕਸ ਫ੍ਰੀ ਕਰ ਦਾਂਗੇ, ਕੋਈ ਜੀ ਐਸ ਟੀ ਨਹੀਂ ਲਾਵਾਂਗੇ, ਜਗ੍ਹਾ ਵੀ ਫ੍ਰੀ ਦੇਵਾਂਗੇ। ਆਪਾਂ ਬਜਾਏ ਉਹਨੂੰ ਬਚਾਉਣ ਦੇ ਵੀ ਜਿਹੜੀ ਆਪਣੇ ਆਲਰੇਡੀ ਲੱਗੀ ਹੋਈ ਆ, ਆਪਾਂ ਕਹਿੰਦੇ ਵੀ ਨਵੀਂ ਇੰਡਸਟਰੀ ਇੱਥੇ ਲੈ ਕੇ ਆਵਾਂਗੇ, ਉਹਦੇ ਬਾਰੇ ਤੁਸੀਂ ਕੀ ਕਹੋ?
ਦੇਖੋ, ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨ ਅਸੀਂ ਟਾਟਾ ਸਟੀਲ ਦਾ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਆਏ ਹਾਂ ਲੁਧਿਆਣੇ ਦੇ ਅੰਦਰ, ਜਿੱਥੇ ਬਹੁਤ ਸਾਰੇ ਨੌਜਵਾਨਾਂ ਨੂੰ ਉੱਥੇ ਜੋਬਸ ਮਿਲ ਮਿਲਣਗੀਆਂ। ਦੂਜੀ ਗੱਲ, ਜਿਹੜੀ ਸਾਡੇ ਇੰਡਸਟਰੀ ਲੱਗੀ ਵੀ ਹੋਈ ਆ, ਅੱਜ ਅਸੀਂ ਉਹਦਾ ਵੀ, ਮੇਰੀ ਜਗ੍ਹਾ ਜਗ੍ਹਾ 'ਤੇ ਮੀਟਿੰਗ ਹੁੰਦੀ ਆ, ਉਹਨਾਂ ਨਾਲ ਮੀਟਿੰਗ ਕਰਦੇ ਹਾਂ, ਜਿੱਥੇ ਜਿੱਥੇ ਉਹਨਾਂ ਨੂੰ ਸਿਸਟਮ ਦੇ ਵਿੱਚ ਲੱਗਿਆ ਕਿ ਅਸੀਂ ਇਸ ਸਿਸਟਮ ਦੇ ਵਿੱਚ ਇਨਫਰਾਸਟਰਕਚਰ ਤੋਂ ਵੱਖਰੇ ਰਹੇ ਹਾਂ, ਅਤੇ ਅੱਜ ਅਸੀਂ ਉਹਨਾਂ ਨੂੰ ਹਰ ਚੀਜ਼ ਉੱਥੇ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕੀਤੀ ਆ ਔਰ ਅੱਜ ਹਰੇਕ ਇੰਡਸਟਰੀਲਿਸਟ ਖੁਸ਼ ਨੇ।
ਕਿਉਂਕਿ ਜਿਹੜੇ ਤੁਹਾਡੇ ਏਰੀਆ ਜੀ, ਇਹਦੇ ਵਿੱਚ ਇੱਕ ਕੰਜਸਟਡ ਬਹੁਤ ਆ, ਮਤਲਬ ਭੀੜ ਭੜੱਕਾ ਬੜਾ, ਛੋਟੀ ਸੰਘਣੀ ਆਬਾਦੀ ਆ ਜੀ। ਲੋਕ ਇੱਥੋਂ ਆਉਣ ਤੋਂ ਜਿਹੜੀ ਕੋਈ ਗੱਡੀ ਗੁੱਡੀ ਲਿਆਉਣੀ ਹੋਵੇ ਜਾਂ ਕੁਛ, ਉਹਦੇ ਚੋਂ ਡਰ ਜਾਂਦੇ ਆ, ਕਿਉਂਕਿ ਕਈ ਜਗ੍ਹਾ ਕੀ ਹੁੰਦਾ ਵੀ ਜਗ੍ਹਾ ਛੋਟੀਆਂ ਨੇ, ਆਪਾਂ ਉਹ ਦੇਹਲੀਆਂ ਜਿਹੀਆਂ ਬਣਾ ਲੈਂਦੇ, ਉਹਦੇ ਨਾਲ ਕਬਜ਼ੇ ਹੋ ਜਾਂਦੇ ਆ। ਪਿੱਛੇ ਜਦੋਂ ਕੈਂਪ 'ਚ ਸਾਫ਼ ਇਸੇ ਕਰਕੇ ਸ਼ਾਇਦ ਖੁੱਲ੍ਹੀਆਂ ਰੋਡਾਂ ਬਣੀਆਂ ਸੀ। ਇਹਦੇ ਬਾਰੇ ਵੀ ਕੋਈ ਸੋਚ ਵਿਚਾਰ ਹੋ ਰਿਹਾ?
ਦੇਖੋ, ਜਿੱਥੇ ਜਿੱਥੇ ਸਾਡੀਆਂ ਹੁਣ ਨਵੀਆਂ ਅਸੀਂ ਰੋਡਸ ਬਣਾਉਂਦੇ ਹਾਂ, ਅਸੀਂ ਲੋਕਾਂ ਨੂੰ ਉੱਥੇ ਅਪੀਲ ਕੀਤੀ ਆ ਵੀ ਜਿਹੜੀਆਂ ਤੁਸੀਂ ਆਪਣੇ ਰੈਂਪ ਬਣਾਏ ਆ ਜਾਂ ਦੇਹਲੀਆਂ ਬਣਾਈਆਂ, ਆਪਾਂ ਇਹਨਾਂ ਨੂੰ ਤੋੜ ਦਈਏ। ਤੋੜ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਛੋਟੇ ਕਰਨ ਦੀ, ਕੀਤਾ ਵੀ ਆ। ਔਰ ਜੇ ਮੈਂ ਰੋਡਸ ਦੀ ਗੱਲ ਕਰਾਂ, ਤੁਸੀਂ ਦੇਖਿਆ ਹੋਵੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਨਾਲ ਮੈਂ ਤੁਹਾਨੂੰ ਲੈ ਕੇ ਵੀ ਜਾਊਂਗੀ, ਕਿਉਂਕਿ ਜਸਪਾਲ ਬਾਂਗਰ ਜਿਹੜੀ ਇੰਡਸਟਰੀ ਦਾ ਗੜ੍ਹ ਹੈ, ਕੰਗਣਵਾਲ ਗੜ੍ਹ ਹੈ, ਅਤੇ ਈਸਟਮੈਨ ਤੋਂ ਲੈ ਕੇ ਕੰਗਣਵਾਲ ਤੱਕ ਦੀ ਰੋਡ, ਈਸਟਮੈਨ ਤੋਂ ਲੈ ਕੇ ਬਾਪੂ ਮਾਰਕੀਟ ਦੀ ਰੋਡ, ਬਾਪੂ ਮਾਰਕੀਟ ਤੋਂ ਲੈ ਕੇ ਮੱਲੀ ਚੌਂਕ ਕਰਮਜੀਤ ਨਗਰ ਦੀ ਰੋਡ ਅਤੇ ਜਸਪਾਲ ਬਾਂਗਰ ਦੀਆਂ ਸਾਰੀਆਂ ਇੰਡਸਟਰੀ ਦੀਆਂ ਰੋਡਸ ਅੱਜ ਬਣ ਚੁੱਕੀਆਂ ਨੇ ਅਤੇ ਜਿਹੜੀਆਂ ਰਹਿ ਗਈਆਂ ਉਹ ਵੀ ਸਾਡਾ ਇੰਡਸਟਰੀ ਨਾਲ ਵਾਅਦਾ ਕਿ ਦੋ ਸਾਲ ਦੇ ਅੰਦਰ ਅੰਦਰ ਇੰਡਸਟਰੀ ਨੂੰ ਅਸੀਂ ਬਿਜਲੀ, ਪਾਣੀ ਅਤੇ ਰੋਡਸ ਵਧੀਆ ਤਰੀਕੇ ਨਾਲ ਬਣਾ ਕੇ ਦੇਵਾਂਗੇ। ਅਤੇ ਨਾਲ ਹੀ ਨਾਲ ਤੁਸੀਂ ਦੇਖਿਆ ਹੋਊਗਾ ਕਿ ਨਹਿਰ ਦੇ ਉੱਤੇ ਜਿਹੜੀ ਲੋਹਾਰਾ ਨਹਿਰ ਆ, ਇਹਦੇ 'ਤੇ ਗ੍ਰੀਨ ਬੈਲਟ ਬਣ ਰਹੀ ਆ। ਨਾਲ ਹੀ ਨਾਲ ਜਿਹੜੀ ਆ ਜੁਗਿਆਣੇ ਤੋਂ ਲੈ ਕੇ ਅਪੋਲੋ ਹੋਸਪਿਟਲ ਤੱਕ ਸਾਰੇ ਗ੍ਰੀਨ ਬੈਲਟ ਬਣਦੀ ਜਾ ਰਹੀ ਹੈ।
ਕਿਉਂਕਿ ਜਿਹੜੀ ਗ੍ਰੀਨ ਬੈਲਟ ਦੀ ਤੁਸੀਂ ਗੱਲ ਕਰ ਰਹੇ ਹੋ, ਰੋਕ ਜਿਹੜੀ ਉਹ ਗੰਦਗੀ ਆ, ਲਿਫਾਫੇ, ਆਪਾਂ ਲਾਤੀਆਂ ਤਾਰਾਂ, ਬਥੇਰਾ ਕੁਛ ਆਪਾਂ ਰੋਕ ਕਰਤਾ, ਪਰ ਲੋਕ ਉਹ ਉੱਪਰ ਦੀ ਭਗਾ ਭਗਾ ਵਿੱਚ ਮਾਰਦੇ ਆ ਜੀ। ਲੋਕਾਂ ਨੂੰ ਜਿਹੜੀ ਅਵੇਅਰਨੈਸ ਦੀ ਕਿਤੇ ਨਾ ਕਿਤੇ ਕਮੀ ਆ ਜਾਂ ਸਖਤਾਈ ਦੀ ਲੋੜ ਆ, ਤੁਸੀਂ ਇਹਦੇ ਬਾਰੇ ਕੀ ਵਿਚਾਰ ਕਰਦੇ?
ਦੇਖੋ, ਨਹਿਰ ਦੇ ਉੱਤੇ ਜੇ ਇੱਥੇ ਜਾਲੀ ਲੱਗੀ ਆ, ਉੱਥੇ ਨਾਲ ਵਲੰਟੀਅਰ ਵੀ ਰੱਖੇ ਗਏ ਆ। ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨੀ ਅਸੀਂ ਚਲਾਨ ਵੀ ਕੀਤੇ ਆ। ਬਾਕੀ ਜਿਹੜੀ ਕੂੜੇ ਦੀ ਗੱਲ ਆ, ਅਸੀਂ ਕੂੜਾ ਕਰਕਟ ਜਿਹੜਾ ਪਲਾਟਾਂ 'ਚ ਸੁੱਟਦੇ ਆ, ਇਹਦੇ ਵਿੱਚ ਹਲਕੇ ਦੇ ਵਿੱਚ ਨੌ ਕੰਪੈਕਟਰ ਜਿਹੜੇ ਲਗਾਏ ਆ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਆਪਰੇਸ਼ਨਲ ਸਿਸਟਮ ਦੇ ਵਿੱਚ ਹੋ ਜਾਣਗੇ। ਔਰ ਇਹਦੇ ਵਿੱਚ ਕੂੜੇ ਦੀ ਜਿਹੜਾ ਇਹ ਬੜੀ ਜਲਦੀ ਅਸੀਂ ਖਤਮ ਕਰ ਰਹੇ ਹਾਂ। ਜਿੱਥੇ ਜਿੱਥੇ ਗੱਡੀਆਂ ਦੀ ਪਹੁੰਚ ਨਹੀਂ ਸੀਗੀ ਕੂੜੇ ਵਾਲੀਆਂ ਦੀ, ਉੱਥੇ ਉੱਥੇ ਖੁਦ ਜਾ ਕੇ ਮੈਂ ਮੀਟਿੰਗਾਂ ਕਰਕੇ ਖੁਦ ਗੱਡੀਆਂ ਲਵਾਈਆਂ ਨੇ।
ਤੇ ਤੁਹਾਡੇ ਆਉਣ ਵਾਲਾ ਕੋਈ ਪ੍ਰੋਜੈਕਟ ਜੀ ਨਵਾਂ?
ਦੇਖੋ, ਪਹਿਲੀ ਗੱਲ ਤਾਂ ਜਿਹੜਾ ਇਹ ਹਲਕਾ ਦੱਖਣੀ ਆ, ਇਹਦੇ ਵਿੱਚ ਤਿੰਨ ਹਲਕਿਆਂ ਨੂੰ ਇੱਕ ਤਹਿਸੀਲ ਲੱਗਦੀ ਆ ਅਤੇ ਹੁਣ ਮੈਂ ਸਮੇਂ ਦੇ ਵਿੱਚ ਸਵਾਲ ਵੀ ਚੁੱਕਿਆ ਸੀਗਾ ਵਿਧਾਨ ਸਭਾ ਦੇ ਵਿੱਚ ਕਿ ਸਾਨੂੰ ਇੱਕ ਸਬ ਤਹਿਸੀਲ ਦਿੱਤੀ ਜਾਵੇ ਤਾਂ ਕਿ ਲੋਕਾਂ ਦੀ ਆਉਣ ਵਾਲੀ ਖੱਜਲ ਖਜਾਰ ਖੁਆਰੀ ਤੋਂ ਖਤਮ ਕੀਤਾ ਜਾਵੇ। ਦੂਸਰਾ ਗੱਲ, ਸਾਡੇ ਕੋਲੇ ਪਟਵਾਰਖਾਨਿਆਂ ਦੀ ਵੀ ਘਾਟ ਹੈ ਅਤੇ ਬੜੀ ਜਲਦੀ ਅਸੀਂ ਇੱਥੇ ਹੋਰ ਪਟਵਾਰਖਾਨੇ ਵੀ ਵਧਾ ਰਹੇ ਹਾਂ। ਅਤੇ ਔਰ ਜੇ ਅਸੀਂ ਗੱਲ ਕਰੀਏ ਪੁਲਿਸ ਚੌਂਕੀ ਦੀ, ਸਰਕਾਰ ਬਣਨ ਤੋਂ ਬਾਅਦ ਪਹਿਲੀ ਪੁਲਿਸ ਚੌਂਕੀ ਗਿਆਸਪੁਰਾ ਦੇ ਵਿੱਚ ਬਣਾਈ ਔਰ ਦੋ ਚੌਂਕੀਆਂ ਅਸੀਂ ਹੋਰ ਬਣਾ ਰਹੇ ਹਾਂ, ਇੱਕ ਢੰਡਾਰੀ ਦੇ ਵਿੱਚ, ਇੱਕ ਸ਼ੇਰਪੁਰ ਦੇ ਵਿੱਚ। ਕਿਉਂਕਿ ਜਿਹੜੀ ਆਮ ਗੱਲ ਹੁੰਦੀ ਆ ਕਿ ਜਿਸ ਦਿਨ ਸੈਲਰੀ ਮਿਲਦੀ ਆ ਮਜ਼ਦੂਰਾਂ ਨੂੰ, ਕਿ ਉਸ ਦਿਨ ਲੁੱਟ ਖੋਹ ਹੋ ਜਾਂਦੀ ਆ, ਤਾਂ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਨੂੰ ਫੈਸਿਲਿਟੀਆਂ ਦਈਏ ਅਤੇ ਇਹਨਾਂ ਦੀ ਜਿਹੜੀ ਆ ਇਹ ਲੁੱਟ ਖੋਹ ਤੋਂ ਬਚਾਅ ਹੋ ਜਾਵੇ।
ਕਿਉਂਕਿ ਤੁਹਾਡੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਜਿਵੇਂ ਤੁਸੀਂ ਕਹਿੰਦੇ ਛੋਟਾ ਵਰਗ ਦੇ ਇੱਥੇ ਲੋਕ ਰਹਿੰਦੇ ਨੇ, ਕਿਉਂਕਿ ਮਿਹਨਤ ਕਰਕੇ ਰੋਜ਼ ਖਾਂਦੇ ਨੇ ਜੀ, ਜਿਵੇਂ ਆਪਾਂ ਮੁਹੱਲਾ ਕਲੀਨਿਕਾਂ ਬਣਾਈਆਂ ਜਾਂ ਦੂਜਾ ਉਵੇਂ ਰਾਸ਼ਨ ਦੀ ਵੀ ਕਈ ਵਾਰੀ ਬੜੀ ਲੁੱਟ ਹੋ ਜਾਂਦੀ ਹੈ, ਉਹਨਾਂ ਨਾਲ ਧੱਕਾ ਬੜਾ ਹੁੰਦਾ, ਇਸ ਇਹਦੇ ਉੱਤੇ ਵੀ ਕਦੇ ਵਰਕਆਊਟ ਹੋਇਆ ਜੀ?
ਦੇਖੋ, ਰਾਸ਼ਨ ਡਿਪੂ ਜਿੱਥੇ ਜਿੱਥੇ ਹੈਗੇ ਆ, ਜਿੱਥੇ ਜਿਨ੍ਹਾਂ ਨੇ ਧੱਕਾ ਕੀਤਾ ਉਹ ਰਾਸ਼ਨ ਡਿਪੂ ਅਸੀਂ ਖੁਸ਼ ਕੈਂਸਲ ਵੀ ਕਰਵਾਏ ਆ ਔਰ ਨਾਲ ਹੀ ਨਾਲ ਇੱਕ ਅਸੀਂ ਕਮੇਟੀਆਂ ਬਣਾਈਆਂ ਜਿਹੜੀਆਂ ਕੋਲੇ ਖੜ੍ਹ ਕੇ ਉਹਨਾਂ ਦੀ ਨਿਗਰਾਨੀ ਦੇ ਹੇਠ ਉਹ ਰਾਸ਼ਨ ਵੰਡਿਆ ਜਾ ਰਿਹਾ ਜੀ।
ਧੰਨਵਾਦ ਜੀ।
Thank you.
ਸੋ ਇਹ ਸਨ ਮੈਡਮ ਸ਼ੀਨਾ, ਜਿਨ੍ਹਾਂ ਨੇ ਦੱਸਿਆ ਵੀ ਸਰਕਾਰ ਪੱਬਾਂ ਭਾਰ ਹੈ ਡਿਵੈਲਪਮੈਂਟ ਨੂੰ ਲੈ ਕੇ, ਚਾਹੇ ਉਹ ਸੜਕਾਂ ਦੀ ਗੱਲ ਹੋਵੇ, ਚਾਹੇ ਉਹ ਕਲੀਨਿਕਾਂ ਦੀ, ਚਾਹੇ ਉਹ ਹਸਪੀਟਲ ਨੂੰ ਲੈ ਕੇ ਹੋਵੇ, ਹਰ ਕੰਮ ਦੇ ਵਿੱਚ ਪਹਿਲ ਕਦਮੀ ਕਰਕੇ ਇਸ ਇਲਾਕੇ ਦੇ ਵਿੱਚ ਨਵੀਆਂ ਚੀਜ਼ਾਂ ਸਥਾਪਿਤ ਕੀਤੀਆਂ ਜਾਣਗੀਆਂ। ਔਰ ਨਾਲ ਹੀ ਜੇ ਕਿਸੇ ਵੀ, ਚਾਹੇ ਉਹ ਤਹਿਸੀਲ ਨੂੰ ਲੈ ਕੇ ਹੋਵੇ, ਸਬ ਤਹਿਸੀਲ, ਚੌਂਕੀਆਂ ਨੂੰ ਲੈ ਕੇ ਹੋਵੇ, ਉਹਦੇ ਤੇ ਵੀ ਕੰਮ ਚੱਲ ਰਿਹਾ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਹੈਪੀ ਦੇਸ਼ਰਾਜ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Ludhiana.